ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਨਵੀਂ ਵੀਡੀਓ 'ਚ। ਮੈਂ ਜੁੜਿਆ ਜੀ ਗੁਰਿੰਦਰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਅੱਜ ਨਵੇਂ ਹਫਤੇ ਦੀ ਇੱਕ ਹੋਰ ਸੱਚੀ ਘਟਨਾ ਲੈ ਕੇ ਜੁੜਿਆ। ਅੱਜ ਦੀ ਸੱਚੀ ਘਟਨਾ, ਇਹਨੂੰ ਬਿਲਕੁਲ ਵੀ ਤੁਸੀਂ ਵਲਗਰ ਨਾ ਸਮਝਿਓ, ਇੱਕ ਸੰਦੇਸ਼ ਤੁਹਾਨੂੰ ਬਹੁਤ ਵਧੀਆ ਇਹਦੇ ਤੋਂ ਮਿਲਣ ਵਾਲਾ ਵਾ। ਸੋ ਇਹ ਜ਼ਿੰਦਗੀ ਦੇ ਵਿੱਚ ਜੋ ਕੁਝ ਹੁੰਦਾ ਵਾ, ਉਹਦੇ ਰਿਲੇਟਡ ਹੀ ਆਪਾਂ ਜਿਹੜੀ ਗੱਲ ਕਰਦੇ ਹੁੰਦੇ ਆ। ਸੋ ਕਦੇ ਵੀ ਇਹ ਨਾ ਸਮਝਿਓ ਕਿ ਕੁਝ ਗੰਦ ਪਰੋਸਿਆ ਜਾ ਰਿਹਾ ਵਾ ਜਾਂ ਮੈਂ ਜਾਣ ਬੁੱਝ ਕੇ ਇਹੋ ਜਿਹੀਆਂ ਜਿਹੜੀਆਂ ਵੀਡੀਓਜ਼ ਲੈ ਕੇ ਆਉਣਾ ਵਾ। ਮੈਸੇਜ ਵੀ ਤੁਹਾਨੂੰ ਮਿਲਦੇ ਆ, ਉਹਦੇ ਤੇ ਵੀ ਜ਼ਰੂਰ ਧਿਆਨ ਦਿਆ ਕਰੋ। ਸੋ ਰਾਜਸਥਾਨ ਦੇ ਕੋਟਾ ਦੀ ਇਹ ਘਟਨਾ ਵਾ। ਸੁਨੀਲ ਕੁਮਾਰ ਇੱਕ ਸ਼ਖਸ ਤੇ ਉਹਦੀ ਪਤਨੀ ਰੇਸ਼ਮਾ ਤੇ ਇਹਨਾਂ ਦੀ ਜਿਹੜੀ ਮਾਂ, ਸੁਨੀਲ ਕੁਮਾਰ ਦੀ ਮਾਂ, ਇਹ ਤਿੰਨ ਜਣਿਆਂ ਦਾ ਪਰਿਵਾਰ ਰਹਿੰਦਾ ਸੀ ਕੋਟਾ ਦੇ ਵਿੱਚ। 3-4 ਸਾਲ ਵਿਆਹ ਨੂੰ ਹੋਏ ਸੀਗੇ ਇਹਨਾਂ ਦੇ, ਰੇਸ਼ਮਾ ਤੇ ਸੁਨੀਲ ਕੁਮਾਰ ਦੇ, ਤੇ ਉਸ ਤੋਂ ਥੋੜੀ ਦੇਰ ਬਾਅਦ ਹੀ ਸੁਨੀਲ ਦੁਬਈ ਸ਼ਿਫਟ ਹੋ ਜਾਂਦਾ, ਮਤਲਬ ਉਹ ਰੋਜ਼ੀ ਰੋਟੀ ਦੇ ਲਈ ਦੁਬਈ ਚਲਿਆ ਜਾਂਦਾ ਵਾ। ਹੁਣ ਇੱਥੇ ਰੇਸ਼ਮਾ ਤੇ ਉਹਦੀ ਜਿਹੜੀ ਸੱਸ, ਇਹ ਦੋਨੋਂ ਇਕੱਲੀਆਂ ਰਹਿੰਦੀਆਂ ਸੀ। ਕਰਦੇ ਕਰਦੇ 2-3 ਸਾਲ ਜਿਹੜੇ ਬੀਤ ਜਾਂਦੇ ਨੇ ਤੇ ਹੁਣ ਜਿਹੜਾ ਸੁਨੀਲ ਕੁਮਾਰ ਕਾਫੀ ਉੱਥੇ ਵਧੀਆ ਸੈੱਟ ਹੋ ਚੁੱਕਿਆ ਸੀ ਦੁਬਈ ਦੇ ਵਿੱਚ, ਤੇ ਉਹ ਇੰਡੀਆ ਆਪਣੇ ਪਰਿਵਾਰ ਨੂੰ ਮਿਲਣ ਦੇ ਵਾਸਤੇ ਆਉਣਾ ਚਾਹੁੰਦਾ ਸੀ। ਪਰਿਵਾਰ ਨੂੰ ਮਿਲਣ ਦੇ ਲਈ ਆਉਂਦਾ ਵਾ, ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਜਿਹੜਾ ਬਣਿਆ ਹੋਇਆ ਸੀ। ਰੇਸ਼ਮਾ ਬਹੁਤ ਜ਼ਿਆਦਾ ਖੁਸ਼ ਸੀ, ਉਹਦੀ ਮਾਂ ਬਹੁਤ ਜ਼ਿਆਦਾ ਖੁਸ਼ ਸੀ, ਸੁਨੀਲ ਕੁਮਾਰ ਆਪ ਬਹੁਤ ਜ਼ਿਆਦਾ ਖੁਸ਼ ਸੀਗਾ। ਸਾਰੇ ਇਕੱਠੇ ਟਾਈਮ ਸਪੈਂਡ ਕਰਦੇ ਨੇ, ਮਾਂ ਦੇ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ ਨੇ, ਰੇਸ਼ਮਾ ਦੇ ਨਾਲ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। ਹੁਣ ਜਦੋਂ ਰਾਤ ਦਾ ਸਮਾਂ ਹੁੰਦਾ ਵਾ ਤਾਂ ਰਾਤ ਨੂੰ ਪਤੀ ਪਤਨੀ ਨੇ ਬਹੁਤ ਸਾਲਾਂ ਬਾਅਦ ਇਕੱਠੇ ਇੱਕ ਕੀਮਤੀ ਸਮਾਂ ਜਿਹੜਾ ਉਹ ਬਿਤਾਉਣਾ ਸੀਗਾ। ਦੋਨੋਂ ਜਣੇ ਪਿਆਰ ਜਦੋਂ ਕਰਨ ਲੱਗਦੇ ਨੇ, ਸਰੀਰਕ ਸੰਬੰਧ ਮੈਂ ਕਹੂੰਗਾ ਜਦੋਂ ਬਣਾਉਣ ਲੱਗਦੇ ਨੇ, ਤਾਂ ਉਹਨੂੰ ਦੇਖ ਕੇ ਰੇਸ਼ਮਾ ਨੂੰ ਸੁਨੀਲ ਕੁਮਾਰ ਥੋੜਾ ਨਾਰਾਜ਼ ਹੁੰਦਾ ਵਾ। ਨਾਰਾਜ਼ ਕਿਹੜੀ ਗੱਲ ਤੋਂ ਹੁੰਦਾ? ਕਿਉਂਕਿ ਉਹਨੇ ਆਪਣੀ ਬਾਡੀ ਤੋਂ ਜਿਹੜੇ ਹੇਅਰ ਰਿਮੂਵ ਨਹੀਂ ਸੀ ਕੀਤੇ ਹੋਏ, ਲੱਤਾਂ ਤੋਂ ਜਾਂ ਹੋਰ ਜਿੱਦਾਂ ਲੇਡੀਜ਼ ਕਰਦੀਆਂ ਨੇ, ਉਹ ਸਾਰਾ ਕੁਝ ਰੇਸ਼ਮਾ ਨੇ ਨਹੀਂ ਸੀ ਕੀਤਾ ਹੋਇਆ। ਉਹਨੂੰ ਉਹ ਸਾਰਾ ਕੁਝ ਨਹੀਂ ਪਸੰਦ ਹੋਊਗਾ, ਪਰ ਸੁਨੀਲ ਕੁਮਾਰ ਇਸ ਗੱਲ ਤੇ ਥੋੜਾ ਜਿਹਾ ਇਤਰਾਜ਼ ਜ਼ਾਹਰ ਕਰਦਾ ਵਾ ਕਿ ਤੂੰ ਆਪਣੀ ਬਾਡੀ ਦੇ ਜਿਹੜੇ ਪਾਰਟਸ ਨੇ ਉਹ ਤੋਂ ਹੇਅਰ ਰਿਮੂਵ ਕਿਉਂ ਨਹੀਂ ਕੀਤੇ ਹੋਏ। ਤਾਂ ਰੇਸ਼ਮਾ ਤੇ ਸੁਨੀਲ ਕੁਮਾਰ ਦੇ ਵਿੱਚ ਇਸ ਗੱਲ ਨੂੰ ਲੈ ਕੇ ਥੋੜੀ ਜਿਹੀ ਬਹਿਸ ਵੀ ਹੋ ਜਾਂਦੀ ਆ, ਪਰ ਇੰਨੀ ਦੇਰ ਬਾਅਦ ਦੋਨਾਂ ਦਾ ਮਿਲਾਪ ਹੋ ਰਿਹਾ ਸੀ, ਦੋਨੋਂ ਸਾਰਾ ਕੁਝ ਭੁੱਲ ਜਾਂਦੇ ਨੇ। ਤੇ ਸਾਰਾ ਜਿੱਦਾਂ ਸਵੇਰ ਹੁੰਦੀ ਆ ਤਾਂ ਰੇਸ਼ਮਾ ਦੇ ਮਨ ਦੇ ਵਿੱਚ ਇਹ ਜ਼ਰੂਰ ਸੀ ਕਿ ਮੇਰੇ ਪਤੀ ਨੂੰ ਇਸ ਗੱਲ ਕਰਕੇ ਇਤਰਾਜ਼ ਹੋਇਆ ਵੀ ਮੈਂ ਇਹਨਾਂ ਦਾ ਇਹ ਸ਼ਿਕਵਾ ਵਾ ਜਿਹੜਾ ਦੂਰ ਜ਼ਰੂਰ ਕਰੂੰਗੀ। ਤੇ ਹੁਣ ਰੇਸ਼ਮਾ ਇਹ ਫੈਸਲਾ ਕਰਦੀ ਆ ਕਿ ਅੱਜ ਹੀ ਉਹ ਜਿਹੜਾ ਵੀ ਸਮਾਨ ਹੁੰਦਾ ਵਾ ਆਪਣੇ ਆਪ ਨੂੰ ਸੋਹਣਾ ਦਿਖਾਉਣ ਦੇ ਲਈ, ਜੋ ਵੀ ਹਾਰ ਸ਼ਿੰਗਾਰ ਦਾ ਸਮਾਨ ਆ, ਉਹਦੇ ਤੇ ਪੂਰਾ ਧਿਆਨ ਦਊਗੀ ਤੇ ਆਪਣੇ ਪਤੀ ਨੂੰ ਉਹ ਪੂਰੀ ਤਰ੍ਹਾਂ ਦੇ ਨਾਲ ਖੁਸ਼ ਕਰੂਗੀ।
10-11 ਵੱਜਦੇ ਨੇ ਤਾਂ ਪਤੀ ਸੁਨੀਲ ਕੁਮਾਰ ਤਿਆਰ ਹੋ ਜਾਂਦਾ ਤੇ ਉਹ ਕੁਝ ਸਮਾਨ ਦੀ ਲਿਸਟ ਆ ਜਿਹੜੀ ਸੁਨੀਲ ਕੁਮਾਰ ਨੂੰ ਦੇਣ ਲੱਗਦੀ ਆ ਕਿ ਆਹ ਜਿਹੜਾ ਸਮਾਨ ਆ ਤੁਸੀਂ ਬਾਜ਼ਾਰੋਂ ਲੈ ਆਇਓ। ਜਦੋਂ ਲਿਸਟ ਪੜ੍ਹਦਾ ਸੁਨੀਲ ਕੁਮਾਰ ਕਹਿੰਦਾ ਵੀ ਮੈਨੂੰ ਤਾਂ ਟਾਈਮ ਲੱਗ ਜਾਣਾ, ਮੈਂ ਬਹੁਤ ਜ਼ਰੂਰੀ ਕੰਮ ਜਿਹੜਾ ਸ਼ਹਿਰ ਚੱਲਿਆ ਮੈਂ ਕਿਤੇ, ਤੇ ਇਹ ਜਿਹੜਾ ਸਮਾਨ ਆ ਮੈਂ ਫੇਰ ਕਦੇ ਲੈ ਆਉਂਗਾ, ਤੂੰ ਛੱਡ ਦੇ, ਵੀ ਮੈਂ ਹੁਣ ਉਹ ਸਾਰੀ ਗੱਲ ਆ ਜਿਹੜੀ ਭੁੱਲ ਚੁੱਕਿਆ ਵਾਂ। ਪਰ ਰੇਸ਼ਮਾ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਸੀਗਾ ਕਿ ਉਹ ਜੋ ਇੱਕ ਤਰ੍ਹਾਂ ਦਾ ਉਹਨੂੰ ਤਾਨਾ ਵੱਜਿਆ ਵਾ ਵੀ ਅੱਜ ਉਹ ਮੌਕਾ ਮੈਂ ਸੁਨੀਲ ਕੁਮਾਰ ਨੂੰ ਨਹੀਂ ਦੇਣਾ। ਹੁਣ ਸੁਨੀਲ ਕੁਮਾਰ ਤਾਂ ਚਲਿਆ ਜਾਂਦਾ ਜੀ ਜਿਹੜੇ ਵੀ ਉਹਨੇ ਕੰਮ ਜਾਣਾ ਸੀ, ਤੇ ਰੇਸ਼ਮਾ ਤੇ ਹੁਣ ਉਹਦੀ ਮਾਂ ਇਕੱਲੀ ਸੀ। ਇੱਕ ਜਿਹੜੇ ਫੇਰੀ ਵਾਲੇ ਆਉਂਦੇ ਹੁੰਦੇ ਆ, ਜਿੱਦਾਂ ਹੁਣ ਜਿਹੜੇ ਗਰੀਬ ਪਰਿਵਾਰ ਨੇ ਜਾਂ ਪਿੰਡਾਂ ਵਾਲੇ ਕੁਝ ਜਿਹੜੇ ਟਿਪੀਕਲ ਪਰਿਵਾਰ ਨੇ, ਉਹ ਅੱਜ ਵੀ ਫੇਰੀ ਵਾਲੇ ਤੋਂ ਜਿਹੜਾ ਸਮਾਨ ਕੁਝ ਨਾ ਕੁਝ ਉਹ ਜੋ ਲੈ ਕੇ ਆਉਂਦੇ ਆ ਉਹ ਲੈ ਲੈਂਦੀਆਂ ਨੇ ਔਰਤਾਂ। ਚੂੜੀਆਂ ਹੋ ਗਈਆਂ, ਕੋਈ ਕਰੀਮਾਂ ਹੋ ਗਈਆਂ, ਕਿਸੇ ਵੀ ਤਰ੍ਹਾਂ ਦਾ ਸਮਾਨ ਆ ਜਿਹੜਾ ਉਹ ਜੋ ਵੀ ਫੇਰੀ ਵਾਲਾ ਆਉਂਦਾ ਵਾ ਗਲੀ ਦੇ ਵਿੱਚ ਉਹਦੇ ਕੋਲੋਂ ਲੈ ਲੈਂਦੀਆਂ ਨੇ। ਹਾਲੇ ਵੀ ਇਹ ਮਾਹੌਲ ਕਿਤੇ ਨਾ ਕਿਤੇ ਹੈਗਾ, ਆਪਣੇ ਪੰਜਾਬ 'ਚ ਵੀ ਹੈਗਾ ਵਾ। ਸੋ ਫੇਰੀ ਵਾਲਾ ਜਦੋਂ ਆਉਂਦਾ ਵਾ, ਔਰਤਾਂ ਦਾ ਸਮਾਨ ਜਿਹੜਾ ਉਹ ਵੇਚਦਾ ਫਿਰਦਾ ਸੀ, ਤੇ ਰੇਸ਼ਮਾ ਦੇ ਕੰਨਾਂ ਦੇ ਵਿੱਚ ਜਦੋਂ ਉਹ ਆਵਾਜ਼ ਪੈਂਦੀ ਆ, ਉਹਨੂੰ ਰੋਕਦੀ ਆ ਤੇ ਉਹਨੂੰ ਪੁੱਛਦੀ ਆ ਕਿ ਉਹ ਜਿਹੜੀ ਕਰੀਮ ਹੁੰਦੀ ਆ ਵੈਕਸ ਵਾਲੀ ਵੀ ਉਹ ਤੇਰੇ ਕੋਲ ਹੈਗੀ ਆ? ਉਹ ਮਨਾ ਕਰਦਾ ਵੀ ਨਹੀਂ, ਉਹ ਕਰੀਮ ਤਾਂ ਮੇਰੇ ਕੋਲੇ ਨਹੀਂ ਹੈਗੀ। ਕੋਈ ਹੋਰ ਉਹ ਇੱਕ ਚੀਜ਼ ਉਹਨੂੰ ਦਿਖਾਉਂਦਾ ਵਾ ਕਿ ਆਹ ਜਿਹੜੀ ਇੱਕ ਤਰ੍ਹਾਂ ਦਾ ਇਹ ਸਾਬਣ ਹੀ ਆ, ਵੀ ਇਹ ਜੇ ਸਾਬਣ ਤੂੰ ਸਾਰੀ ਬਾਡੀ ਤੇ ਲਾਏਂਗੀ, ਸਾਰੇ ਜਿਹੜੇ ਹੇਅਰ ਨੇ ਤੇਰੇ ਰਿਮੂਵ ਹੋ ਜਾਣਗੇ ਤੇ ਬਾਡੀ ਆ ਜਿਹੜੀ ਉਹ ਚਮਕ ਦਮਕ ਕਰਨ ਲੱਗ ਜੂਗੀ, ਬਹੁਤ ਹੀ ਵਧੀਆ ਜਿਹੜਾ ਇਹ ਸਾਬਣ ਆ। ਉਹਨੂੰ ਗੱਲਾਂ ਦੇ ਵਿੱਚ ਉਲਝਾ ਲੈਂਦਾ। ਹੁਣ ਰੇਸ਼ਮਾ ਨੂੰ ਸਿਰਫ ਇਹੀ ਚਾਹੀਦਾ ਸੀ ਕਿ ਉਹ ਖੂਬਸੂਰਤ ਦਿਖੇ ਤੇ ਜਿਹੜਾ ਉਹ ਤਾਨਾ ਰਾਤ ਨੂੰ ਵੱਜਿਆ ਵੀ ਉਹ ਅੱਜ ਨਾ ਵੱਜੇ। ਇਸ ਕਰਕੇ ਉਹ ਬੰਦੇ ਦੀਆਂ ਗੱਲਾਂ ਦੇ ਵਿੱਚ ਆ ਜਾਂਦੀ ਆ ਤੇ ਉਹ ਜਿਹੜਾ ਸਾਬਣ ਆ ਉਹ ਖਰੀਦ ਲੈਂਦੀ ਆ। ਸਾਬਣ ਜਦੋਂ ਖਰੀਦ ਕੇ ਉਹਦੇ ਨਾਲ ਨਹਾਉਂਦੀ ਆ ਤਾਂ ਉਹਦੇ ਜੋ ਵੀ ਬਾਡੀ ਤੇ ਹੇਅਰ ਸੀ ਉਹ ਰਿਮੂਵ ਹੋ ਤਾਂ ਜਾਂਦੇ ਆ। ਤੇ ਇਸ ਤੋਂ ਬਾਅਦ ਜਦੋਂ ਉਹ ਥੋੜ੍ਹੀ ਦੇਰ ਬਾਅਦ ਨਹਾ ਧੋ ਕੇ ਬਾਹਰ ਆਉਂਦੀ ਆ, ਬੈਠਦੀ ਆ, ਤਾਂ ਉਹਨੂੰ ਅਜੀਬ ਜਿਹਾ ਆਪਣੀ ਬਾਡੀ ਦੇ ਵਿੱਚ ਫੀਲ ਹੁੰਦਾ, ਇੱਕ ਇਰੀਟੇਸ਼ਨ ਜਿਹੀ ਉਹਨੂੰ ਮਹਿਸੂਸ ਹੁੰਦੀ ਆ, ਉਹਨੂੰ ਸਾਰੀ ਬਾਡੀ ਦੇ ਵਿੱਚ ਖਾਰਸ਼ ਮਹਿਸੂਸ ਹੁੰਦੀ ਆ। ਤੇ ਇਹ ਸਾਰਾ ਕੁਝ ਹੁਣ ਉਹਨੇ ਆਪਣੇ ਅਪਲਾਈ ਕੀਤਾ ਸੀ ਬਾਡੀ ਤੇ, ਤੇ ਮਾਫ ਕਰਨਾ ਆਪਣੇ private part ਦੇ ਉੱਤੇ ਵੀ ਉਸ ਨੂੰ ਅਪਲਾਈ ਕੀਤਾ ਗਿਆ ਸੀ। ਸ਼ੁਰੂਆਤ ਉੱਥੋਂ ਹੁੰਦੀ ਆ, ਨਿੱਕੇ ਨਿੱਕੇ ਦਾਣੇ ਆ ਜਿਹੜੇ ਉਹਦੇ private part ਦੇ ਉੱਤੇ ਨਿਕਲਣੇ ਸ਼ੁਰੂ ਹੋ ਜਾਂਦੇ ਆ ਤੇ ਉਹ ਪੇਨਫੁਲ ਸੀ, ਮਤਲਬ ਦਰਦ ਵੀ ਹੋ ਰਿਹਾ ਸੀ ਉਹ ਦਾਣਿਆਂ ਦੇ ਨਾਲ ਉਹਨੂੰ, ਤੇ ਉਹ ਇਰੀਟੇਸ਼ਨ ਜਿਹਨੂੰ ਆਪਾਂ ਖਾਰਿਸ਼ ਵੀ ਕਹਿ ਸਕਦੇ ਹਾਂ, ਖਾਰਿਸ਼ ਵੀ ਉਹਦੇ ਹੋਣ ਲੱਗ ਜਾਂਦੀ ਹੈ। ਸ਼ੁਰੂਆਤ ਉੱਥੋਂ ਹੁੰਦੀ ਆ ਤੇ ਹੌਲੀ ਹੌਲੀ ਸਾਰੀ ਬਾਡੀ ਦੇ ਉੱਤੇ ਹੀ ਉਹਦੇ ਦਾਣੇ ਹੋਣ ਲੱਗ ਜਾਂਦੇ ਜਿਹੜੇ ਬਹੁਤ ਜ਼ਿਆਦਾ ਦਰਦ ਕਰ ਰਹੇ ਸੀ, ਤੇ ਉਹਨੂੰ ਉੱਥੇ ਖਾਰਿਸ਼ ਕਰ ਕਰਕੇ ਉਹਨੇ ਹੋਰ ਵੀ ਜ਼ਿਆਦਾ ਬੁਰਾ ਹਾਲ ਕਰ ਲਿਆ। ਕੁਝ ਦਾਣਿਆਂ ਦੇ ਵਿੱਚੋਂ ਬਲੱਡ ਤੱਕ ਆ ਗਿਆ। ਇੰਨੀ ਬੁਰੀ ਹਾਲਤ ਰੇਸ਼ਮਾ ਦੀ ਹੋ ਜਾਂਦੀ ਆ ਤੇ ਇੰਨੀ ਬੁਰੀ ਹਾਲਤ ਹੁੰਦੀ ਆ, ਉਹ ਚੀਕਾਂ ਮਾਰਦੀ ਆ।
ਉਹ ਘਬਰਾ ਜਾਂਦੀ ਆ ਤੇ ਜਦੋਂ ਉਹਦੀ ਮਾਂ, ਉਹਦੀ ਸੱਸ ਜਿਹੜੀ ਆ ਕੇ ਉਹਨੂੰ ਦੇਖਦੀ ਆ ਤੇ ਉਹ ਵੀ ਹੈਰਾਨ ਹੋ ਜਾਂਦੀ ਆ ਵੀ ਇਹ ਇਹਨੂੰ ਕੀ ਹੋ ਗਿਆ, ਬਾਹਾਂ ਤੇ ਕੀ, ਹੱਥਾਂ ਤੇ ਕੀ, ਤੇ ਇੱਕ ਬਸ ਮੂੰਹ ਤੇ ਉਹਨੇ ਨਹੀਂ ਸੀ ਲਾਇਆ, ਮੂੰਹ ਦਾ ਬਚਾਅ ਹੋਇਆ, ਬਾਕੀ ਸਾਰੀ ਬਾਡੀ ਤੇ ਦਾਣੇ ਹੀ ਦਾਣੇ ਉਹਨੂੰ ਦਿਖ ਰਹੇ ਸੀ। ਜਿਹੜੀ ਰੇਸ਼ਮਾ ਦੀ ਸੱਸ ਸੀ ਉਹ ਫਟਾਫਟ ਆਪਣੇ ਪੁੱਤ ਸੁਨੀਲ ਕੁਮਾਰ ਨੂੰ ਫੋਨ ਲਾਉਂਦੀ ਆ ਕਿ ਜਿਹੜੀ ਬਹੂ ਆ ਉਹਦੀ ਇਹ ਹਾਲਤ ਹੋ ਗਈ, ਤੂੰ ਜਲਦੀ ਨਾਲ ਘਰੇ ਆ ਜਾ। ਸੁਨੀਲ ਕੁਮਾਰ ਭੱਜਿਆ ਭੱਜਿਆ ਘਰੇ ਆਉਂਦਾ, ਸਾਰੇ ਕੰਮਕਾਰ ਛੱਡ ਕੇ ਥੋੜ੍ਹੀ ਦੇਰ ਦੇ ਵਿੱਚ ਹੀ ਉਹ ਪਹੁੰਚ ਜਾਂਦਾ। ਜਦੋਂ ਰੇਸ਼ਮਾ ਦੀ ਇਹ ਹਾਲਤ ਨੂੰ ਉਹ ਦੇਖਦਾ ਵਾ ਤਾਂ ਉਹਨੂੰ ਕੁਝ ਨਹੀਂ ਸੁੱਝਦਾ, ਹੈਰਾਨ ਤਾਂ ਉਹ ਬਹੁਤ ਸੀਗਾ ਤੇ ਨਾ ਉਹ ਪੁੱਛਣ ਦੀ ਹਾਲਤ ਦੇ ਵਿੱਚ ਸੀ ਕਿ ਆਖਰ ਹੋਇਆ ਕੀ ਆ, ਇੰਨਾ ਸਮਾਂ ਨਹੀਂ ਸੀ। ਉਹ ਸਿੱਧਾ ਜਾ ਕੇ ਉਹਨੂੰ ਹੌਸਪੀਟਲ ਲੈ ਕੇ ਜਾਂਦਾ ਵਾ, ਐਮਰਜੈਂਸੀ ਦੇ ਵਿੱਚ ਐਡਮਿਟ ਕਰਾਉਂਦਾ ਵਾ ਤੇ ਜਦੋਂ ਉੱਥੇ ਉਹਦਾ ਇਲਾਜ ਕੀਤਾ ਜਾਂਦਾ ਵਾ, ਉਹਨੂੰ ਥੋੜ੍ਹਾ ਜਿਹਾ ਇੰਜੈਕਸ਼ਨ ਵਗੈਰਾ ਦੇ ਕੇ ਰਿਲੈਕਸ ਕੀਤਾ ਜਾਂਦਾ ਵਾ ਤੇ ਉਹਦਾ ਜਿਹੜਾ ਸਾਰਾ ਕੁਝ ਸੀਗਾ ਉਹ ਦੇਖ ਕੇ ਡਾਕਟਰ ਵੀ ਹੈਰਾਨ ਸੀ ਕਿ ਆਖਿਰ ਇਹ ਸਾਰਾ ਕੁਝ ਹੋਇਆ ਕਿਵੇਂ ਆ। ਜਦੋਂ ਪੁੱਛਿਆ ਜਾਂਦਾ ਰੇਸ਼ਮਾ ਨੂੰ, ਥੋੜ੍ਹੀ ਜਿਹੀ ਉਹ ਰਿਲੈਕਸ ਹੁੰਦੀ ਆ ਤਾਂ ਉਹ ਸਾਰੀ ਜਿਹੜੀ ਗੱਲ ਦੱਸਦੀ ਆ ਵੀ ਗਲੀ ਦੇ ਵਿੱਚ ਇੱਦਾਂ ਫੇਰੀ ਪਾਉਣ ਵਾਲਾ ਜਿਹੜਾ ਉਹ ਆਇਆ ਸੀ, ਉਹਦੇ ਤੋਂ ਮੈਂ ਇੱਕ ਸੋਪ ਲਿਆ, ਸਾਬਣ ਲਿਆ ਸੀ, ਜਿਹਦੇ ਨਾਲ ਮੈਨੂੰ ਇਹ ਪ੍ਰੋਬਲਮ ਹੋਈ ਆ। ਡਾਕਟਰਾਂ ਨੇ ਉਹਦਾ ਇਲਾਜ ਤਾਂ ਸ਼ੁਰੂ ਕਰਤਾ, ਥੋੜ੍ਹੀ ਜਿਹੀ ਉਹ ਰਿਲੈਕਸ ਤਾਂ ਹੋਈ, ਪਰ ਹਲੇ ਵੀ ਉਹਨੂੰ ਬਹੁਤ ਜ਼ਿਆਦਾ ਦਰਦ ਸੀ ਤੇ ਹੌਸਪੀਟਲ ਦੇ ਵਿੱਚ ਹੀ ਸੀ। ਤੇ ਜਦੋਂ ਉਹ ਤੋਂ ਸਾਬਣ ਮੰਗਾਇਆ ਜਾਂਦਾ ਤੇ ਉਹਦਾ ਰੈਪਰ ਮੰਗਾਇਆ ਜਾਂਦਾ ਵਾ ਤੇ ਡਾਕਟਰ ਜਦੋਂ ਉਹ ਚੈੱਕ ਕਰਦੇ ਆ, ਉਹ ਪਤਾ ਨਹੀਂ ਕਿੰਨੇ ਸਾਲ ਪੁਰਾਣਾ ਕੋਈ ਪ੍ਰੋਡਕਟ ਸੀਗਾ ਜਿਹੜਾ ਉਹ ਫੇਰੀ ਵਾਲਾ ਉਹਨੂੰ ਦੇ ਗਿਆ ਤੇ ਉਹਦੇ ਕਰਕੇ ਉਹਨੂੰ ਉਹ ਰਿਐਕਟ ਕਰ ਗਿਆ, ਰਿਐਕਸ਼ਨ ਹੋ ਗਈ ਸੀ। ਹੁਣ ਰੇਸ਼ਮਾ ਦੀ ਭਾਵੇਂ ਜਾਨ ਬਚ ਗਈ, ਇੱਕ ਵਾਰ ਉਹਨੂੰ ਐਂ ਲੱਗਿਆ ਸੀ ਕਿ ਉਹਦੀ ਜਾਨ ਹੀ ਚਲੀ ਜਾਊਗੀ, ਇੰਨਾ ਭਿਆਨਕ ਦਰਦ ਹੋ ਰਿਹਾ ਸੀ, ਇੰਨੀ ਭਿਆਨਕ ਜਿਹੜੀ ਇਰੀਟੇਸ਼ਨ ਉਹਨੂੰ ਹੋ ਰਹੀ ਸੀ ਇੱਕ ਸਾਬਣ ਲਗਾਉਣ ਕਰਕੇ। ਇੱਕ ਘਰ ਵਾਲੇ ਨੂੰ ਖੁਸ਼ ਕਰਨ ਵਾਸਤੇ ਉਹਨੇ ਇਹ ਪ੍ਰੋਡਕਟ ਬਿਨਾਂ ਕਿਸੇ ਦੀ ਸਲਾਹ ਤੋਂ ਯੂਜ਼ ਕਰ ਲਿਆ ਤੇ ਆਪਣੀ ਇਹ ਹਾਲਤ ਕੀਤੀ। ਉਸ ਤੋਂ ਬਾਅਦ ਜਿਹੜਾ ਸੁਨੀਲ ਕੁਮਾਰ ਸੀ ਉਹਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ ਕਿ ਉਹ ਫੇਰੀ ਵਾਲਾ ਵਾ ਉਹਨੂੰ ਲੱਭਿਆ ਜਾਵੇ। ਉਹ ਭਾਵੇਂ ਲੱਭਿਆ ਭਾਵੇਂ ਨਹੀਂ ਲੱਭਿਆ, ਪਰ ਆਪਾਂ ਨੂੰ ਇਸ ਸਟੋਰੀ ਤੋਂ ਇੱਕ ਸਬਕ ਜਿਹੜਾ ਇਹ ਮਿਲਦਾ ਵਾ ਕਿ ਕਦੇ ਵੀ ਇਹੋ ਜਿਹਾ ਪ੍ਰੋਡਕਟ ਜਿਹੜੇ ਗਲੀ ਦੇ ਵਿੱਚ ਵੇਚਣ ਆਉਂਦੇ ਆ, ਖਾਸ ਤੌਰ ਤੇ ਜਿਹੜਾ ਆਪਾਂ ਬਾਡੀ ਤੇ ਯੂਜ਼ ਕਰਨਾ ਜਾਂ ਕੁਝ ਪੀਣ ਵਾਲਾ, ਕੁਝ ਖਾਣ ਵਾਲਾ, ਉਹ ਕਦੇ ਵੀ ਨਾ ਲਓ। ਕੁਝ ਟੌਫੀਆਂ ਵੇਚਣ ਵਾਲੇ ਵੀ ਤੁਸੀਂ ਦੇਖੇ ਹੋਣਗੇ ਗਲੀ ਦੇ ਵਿੱਚੋਂ ਲੰਘਦੇ ਆ, ਜਾਂ ਹੋਰ ਕਈ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਬੱਚਿਆਂ ਨੂੰ ਵੀ ਖਵਾ ਦਿੰਦੇ ਆ ਬਿਨਾਂ ਸੋਚੇ ਸਮਝੇ। ਇਹ ਸਬਕ ਆ ਇਸ ਵੀਡੀਓ ਤੋਂ ਕਿ ਬਿਲਕੁਲ ਵੀ ਉਹਨਾਂ ਦੀ ਵਰਤੋਂ ਨਾ ਕਰੋ। ਵਧੀਆ ਕੰਪਨੀ ਦੇ ਪ੍ਰੋਡਕਟ ਜੇ ਤੁਸੀਂ ਯੂਜ਼ ਵੀ ਕਰਨੇ ਆ ਤਾਂ ਉਹਨਾਂ ਦੀ ਐਕਸਪਾਇਰੀ ਡੇਟ ਪੜ੍ਹ ਕੇ ਉਹਨੂੰ ਯੂਜ਼ ਕਰੋ, ਇਹ ਤੁਹਾਡੇ ਲਈ ਚੰਗਾ ਹੋਊਗਾ, ਨਹੀਂ ਤਾਂ ਤੁਹਾਡੀ ਹਾਲਤ ਵੀ ਆ ਜਿਹੜੀ ਇਹ ਰੇਸ਼ਮਾ ਵਰਗੀ ਹੋ ਸਕਦੀ ਆ। ਸੋ ਬਹੁਤ ਬਹੁਤ ਧੰਨਵਾਦ। ਅੱਜ ਦੀ ਵੀਡੀਓ 'ਚ ਇਹੋ ਜਿਹਾ ਮੈਸੇਜ ਮੈਂ ਤੁਹਾਨੂੰ ਦੇਣਾ ਚਾਹੁੰਦਾ ਸੀ। ਕ੍ਰਾਈਮ ਇੱਥੇ ਇਹ ਸੀਗਾ, ਕ੍ਰਾਈਮ ਜਿਹੜਾ ਉਹਨੇ ਜ਼ਰੂਰ ਕੀਤਾ, ਜਿਹੜਾ ਫੇਰੀ ਵਾਲਾ ਸੀਗਾ ਉਹਨੇ ਇੱਕ ਗਲਤ ਪ੍ਰੋਡਕਟ ਕਿਸੇ ਬੰਦੇ ਨੂੰ ਦਿੱਤਾ ਤੇ ਉਹਦੀ ਜਾਨ ਆ ਜਿਹੜੀ ਜੋਖਮ ਦੇ ਵਿੱਚ ਪਾਈ, ਭਾਵੇਂ ਉਹਦਾ ਬਚਾਅ ਹੋ ਗਿਆ ਪਰ ਫਿਰ ਵੀ ਉਹਦੇ ਵੱਲੋਂ ਇਹ ਕ੍ਰਾਈਮ ਸੀ ਤੇ ਇਹੋ ਜਿਹੇ ਲੋਕਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਜਿਹੜੇ ਬਿਨਾਂ ਕਿਸੇ ਜਿਹੜੀ ਕੋਈ ਵਧੀਆ ਕੰਪਨੀ ਦੇ ਪ੍ਰੋਡਕਟ ਨਹੀਂ ਹੁੰਦੇ, ਕੋਈ ਇਹਨਾਂ ਕੋਲੇ ਨਾ ਹੁੰਦੀ ਨਹੀਂ ਹੈਗੀ, ਕੋਈ ਮਾਰਕਾ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਇਹ ਆ ਕੇ ਆਪਣੇ ਘਰੇ ਇਹ ਚੀਜ਼ਾਂ ਵੇਚਣ ਲੱਗ ਜਾਂਦੇ ਤੇ ਭੋਲੇ ਭਾਲੇ ਲੋਕ ਫਸ ਵੀ ਜਾਂਦੇ ਨੇ। ਸੋ ਖਿਆਲ ਰੱਖੋ ਦੋਸਤੋ, ਅਗਲੀ ਵੀਡੀਓ ਦੇ ਵਿੱਚ ਬਹੁਤ ਜਲਦੀ ਮਿਲਦਾ ਮੈਂ ਕਿਸੇ ਹੋਰ ਨਵੀਂ ਕ੍ਰਾਈਮ ਸਟੋਰੀ ਦੇ ਨਾਲ।